ਲੋਕ ਹੈਗੇ ਛੋਟ।
ਇল্লাল্লাਹ।
ਮੁਹੰਮਦ।
ਮੁਹੰਮਦ।
ਰਸੂਲੁੱਲਾਹ।
ਰਸੂਲੁੱਲਾਹ।
ਬਿਸਮਿੱਲਾਹ।
ਬਿਸਮਿੱਲਾਹ।
ਰਹਿਮਾਨ ਰਹੀਮ।
الله أكبر، الله أكبر، الله أكبر، الله أكبر، الله أكبر، الله أكبر، الله أكبر.
ਮਤਾਨੀਆ ਸਾਹਿਬ, ਅੱਜ ਈਦ ਦਾ ਪਵਿੱਤਰ ਦਿਹਾੜਾ ਤੇ ਕੀ ਕਹਿਣਾ ਚਾਹੋਗੇ ਈਦ ਤੇ ਕੀ ਸੰਦੇਸ਼ਾ ਦੇਣਾ ਚਾਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਈਦ ਉਲ ਫਿਤਰ ਦਾ ਦਿਹਾੜਾ ਜਿਹੜਾ ਬਹੁਤ ਹੀ ਸ਼ੁਭ ਇਸਲਾਮ ਧਰਮ ਦੇ ਵਿੱਚ ਮੰਨਿਆ ਗਿਆ ਹੈ ਤੇ ਇਸ ਇਹ ਦਿਹਾੜਾ ਤੀਹ ਰਮਜ਼ਾਨ ਦੇ ਰੋਜ਼ੇ ਰੱਖਣ ਤੋਂ ਬਾਅਦ ਉਹਦੀ ਖੁਸ਼ੀ ਦੇ ਵਿੱਚ ਈਦ ਉਲ ਫਿਤਰ ਮਨਾਈ ਜਾਂਦੀ ਹੈ। ਯਾਨੀ ਕਿ ਕਹਿਣ ਦਾ ਮਤਲਬ ਹੈ ਵੀ ਜਿਹੜੇ ਮਜ਼ਦੂਰ ਨੇ ਮਹੀਨਾ ਭਰ ਕੰਮ ਕੀਤਾ, ਉਹਦੀ ਮਜ਼ਦੂਰੀ ਦਿੱਤੀ ਜਾਂਦੀ ਹੈ। ਪਰਮਾਤਮਾ ਖੁਸ਼ ਹੋਣ ਦਾ ਮੌਕਾ ਦਿੰਦਾ ਤੇ ਆਪਣੀਆਂ ਦੁਆਵਾਂ ਦੇ ਜ਼ਰੀਏ ਲੋਕਾਂ ਨੂੰ ਸ਼ਾਂਤੀ ਤੇ ਪਿਆਰ ਤੇ ਮੁਹੱਬਤ ਦਾ ਸੰਦੇਸ਼ ਦਿੰਦਾ ਹੈ। ਰੋਜ਼ਾ ਕੋਈ ਰੱਖਣਾ ਢਿੱਡ ਦਾ ਭੁੱਖਾ ਨਹੀਂ ਰਹਿਣਾ। ਰੋਜ਼ਾ ਤਾਂ ਸਾਡੇ ਸਾਰੇ ਅੰਗਾਂ ਦਾ ਹੋਣਾ ਚਾਹੀਦਾ, ਜ਼ਬਾਨ ਦਾ, ਅੱਖ ਦਾ, ਤਾਂ ਕਿ ਜ਼ਬਾਨ ਗਲਤ ਨਾ ਬੋਲੇ, ਅੱਖ ਮਾੜੀ ਚੀਜ਼ ਨਾ ਵੇਖੇ, ਹੱਥ ਕਿਤੇ ਗਲਤ ਕੰਮ ਨਾ ਕਰਨ, ਕੋਈ ਰਿਸ਼ਵਤ ਨਾ ਲੈਣ, ਕੋਈ ਦੇਣ ਨਾ, ਕੋਈ ਬੁਰੇ ਕੰਮ ਨਾ ਕਰਨ, ਕੋਈ ਲੱਤਾਂ ਉਧਰ ਨੂੰ ਨਾ ਤੁਰ ਕੇ, ਲੱਤਾਂ ਦੇ ਸਹਾਰੇ ਨਾ ਤੁਰ ਕੇ ਜਾਵੇ ਬੰਦਾ ਵੀ ਮੈਂ ਕੋਈ ਬੁਰੇ ਕੰਮ ਲਈ ਜਾ ਰਿਹਾ। ਉਹ ਸਾਰੇ ਬਦਨ ਦਾ ਰੋਜ਼ਾ ਹੈ ਔਰ ਇੱਕ ਇਹ ਵਰਕਸ਼ਾਪ ਹੈ। ਇੱਕ ਸਾਲ ਬਾਅਦ ਜਿਵੇਂ ਆਪਾਂ ਗੱਡੀ ਦੀ ਪੂਰੀ ਵਰਕਸ਼ਾਪ ਦੇ ਵਿੱਚ ਲੈ ਕੇ ਜਾਂਦੇ ਹਾਂ ਵੀ ਇਹਦੀ ਰਿਪੇਅਰ ਕਰ ਦਿਓ ਜੀ, ਉਸੇ ਤਰ੍ਹਾਂ ਪਰਮਾਤਮਾ ਨੇ, ਮੇਰੇ ਅੱਲਾਹ ਤਾਲਾ ਨੇ ਇਨਸਾਨ ਦੀ ਸਰਵਿਸ ਵਾਸਤੇ ਇੱਕ ਮਹੀਨੇ ਦੇ ਰੋਜ਼ੇ ਫਰਜ਼ ਕੀਤੇ ਨੇ ਤਾਂ ਕਿ ਤੁਸੀਂ ਆਪਣੇ ਸਰੀਰ ਦੀ ਪੂਰੀ ਸਰਵਿਸ ਕਰ ਲਓ।
ਔਰ ਤਾਂ ਕਿ ਤੁਹਾਨੂੰ ਬਿਮਾਰੀਆਂ ਤੋਂ ਰਾਹਤ ਮਿਲੇ ਔਰ ਤੁਹਾਡਾ ਨਫਸ ਵੀ ਕੰਟਰੋਲ ਹੋਵੇ। ਤੁਹਾਨੂੰ ਇਹ ਵੀ ਪਤਾ ਹੋਵੇ ਕਿ ਭੁੱਖੇ ਪਿਆਸੇ ਜਿਹੜੇ ਸਾਡੇ ਹੋਰ ਭਾਈ ਨਹੀਂ ਵਿਚਾਰੇ ਕੁਛ ਖਾਣ ਪੀਣ ਨੂੰ ਹੈ, ਗਰੀਬ ਬੰਦੇ ਨੇ, ਯਤੀਮ ਬੰਦੇ ਨੇ, ਮੇਰੀਆਂ ਵਿਧਵਾ ਭੈਣਾਂ ਨੇ, ਕਿਵੇਂ ਉਹ ਆਪਣਾ ਗੁਜ਼ਾਰਾ ਕਰਦੀਆਂ ਨੇ, ਉਹ ਵੀ ਭੁੱਖ ਪਿਆਸ ਨੂੰ ਬਰਦਾਸ਼ਤ ਕਰਦੀਆਂ ਨੇ, ਤਾਂ ਸਾਨੂੰ ਵੀ ਉਹਨਾਂ ਦਾ ਪਿਆਰ ਤੇ ਉਹਨਾਂ ਦਾ ਹੀ ਹਮਦਰਦੀ ਪੈਦਾ ਹੋਵੇ। ਔਰ ਦੂਸਰੀ ਬਾਤ ਹੈ, ਇਸ ਮਹੀਨੇ ਦੇ ਵਿੱਚ ਜ਼ਕਾਤ ਔਰ ਫਿਤਰਾ ਕੱਢਿਆ ਜਾਂਦਾ ਹੈ। ਜਿਸ ਤਰ੍ਹਾਂ ਹੁਣ ਸਰਦਾਰ ਆਪਣੇ ਸਰਦਾਰ ਭਾਈ ਦਸਵਾਂ ਦਸੌਂਧ ਕਹਿ ਦਿੰਦੇ ਨੇ, ਇਸੇ ਤਰ੍ਹਾਂ ਅਸੀਂ ਹਰ ਬੰਦਾ ਆਪਦੇ ਪੰਜਾਹ ਰੁਪਈਏ ਪਰ ਮੈਂਬਰ ਦੇ ਹਿਸਾਬ ਨਾਲ ਉਹ ਇਕੱਠੇ ਕਰਦੇ ਹਾਂ। ਜ਼ਕਾਤ ਢਾਈ ਰੁਪਈਏ ਪੂਰੀ ਪ੍ਰੋਪਰਟੀ ਦੇ ਉੱਪਰ ਉਹਦੇ ਪੈਸੇ ਇਕੱਠੇ ਕਰਕੇ ਯਤੀਮਾਂ 'ਚ, ਗਰੀਬਾਂ ਦੇ ਵਿੱਚ, ਮਸਕੀਨਾਂ ਦੇ ਵਿੱਚ ਉਹ ਅੱਜ ਤਕਸੀਮ ਕੀਤੇ ਜਾਣਗੇ। ਜਿਹੜੀਆਂ ਮੇਰੇ ਸ਼ਹਿਰ ਦੀਆਂ ਵਿਧਵਾਵਾਂ ਭੈਣਾਂ ਨੇ, ਯਤੀਮ ਬੱਚੇ ਨੇ, ਉਹਨਾਂ 'ਚ ਤਕਸੀਮ ਕੀਤਾ ਜਾਊਗਾ। ਇੰਨਾ ਹੀ ਮੈਂ ਕਹਿੰਦਾ ਹੋਇਆ, ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਪੂਰੇ ਮੁਲਕ ਦੇ ਵਿੱਚ ਸਾਡਾ ਭਾਈਚਾਰਾ ਬਹੁਤ ਮਜ਼ਬੂਤ ਹੋਵੇ, ਪਰਮਾਤਮਾ ਸਾਨੂੰ ਸ਼ਾਂਤੀ ਨਾਲ ਰਹੀਏ ਔਰ ਸਾਰੇ ਮੁਲਕ ਦੇ ਵਿੱਚ ਜੋ ਮਾਰਾਮਾਰੀ ਚੱਲ ਰਹੀ ਆ, ਪਰਮਾਤਮਾ ਅੱਲਾਹ ਤਾਲਾ ਉਹਨੂੰ ਸਾਰਿਆਂ ਨੂੰ ਸਹੀ ਸਮਝ ਦੇਵੇ ਔਰ ਸਹੀ ਰਾਸਤੇ ਦੇ ਉੱਤੇ ਚੱਲ ਕੇ ਅਸੀਂ ਆਪਣਾ ਜੀਤ ਜੀਵਨ ਬਤੀਤ ਕਰੀਏ। ਇੰਨਾ ਹੀ ਮੈਂ ਕਹਿੰਦਾ ਹੋਇਆ ਖੁਦਾ ਤੋਂ ਮਾਫੀ ਮੰਗਦਾ, ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਤਾਂ ਮਾਫ।
में बड़े ही खुशियों के साथ में इसको मनाया जाता है। और ये जो रमज़ान मुबारक का महीना है, ये बड़ा इबादत का महीना है। हुज़ूर कायनात मोहम्मद मुस्तफ़ा सल्लल्लाहु अलैहि वसल्लम के ऊपर इस महीने में कुरान पाक नाजिल हुआ। इसके जो तीस पारे थे वो रमज़ान मुबारक में अल्लाह ताला ने एक तोहफ़े के तौर पर हुज़ूर कायनात को दिए और उसके एवज़ में जो है आज पूरी दुनिया के अंदर रमज़ान मुबारक का महीना जो मनाया जाता है, तीन अशरों में जो है, तीन भागों में इसको जो है तकसीम किया गया है। पहला अशरा मग़फ़िरत का होता है, दूसरा गुनाहों से माफ़ी का होता है और तीसरा जो इबादत का होता है। क्योंकि इस महीने में अल्लाह ताला जो है वो सातवें आसमान से पहले इस आसमान पर आकर अपने बंदों से फ़रियाद करता है कि मांगो, मैं जो हूँ आज पहले आसमान पर हूँ, मुझसे जो भी मांगना चाहते हो मांगो। आज हमारे देश के अंदर पूरा ही देश जो है आज ईद उल फितर का त्यौहार तीस रमज़ान मुबारक महान मनाने के बाद में इस ईद को सेलिब्रेट करता है, मनाता है। और बस मैं तो यही कहना चाहता हूँ कि हमारे देश के अंदर अमन रहे, शांति रहे और जो जुल्म सितम दुनिया के अंदर हो रहा है, फ़िलिस्तीन के अंदर जुल्म हो रहा है, मैं दुआ करता हूँ <clears throat> उन लोगों को कि जो बच्चे हज़ारों की तादाद में शहीद हो चुके हैं, बुज़ुर्ग नौजवान शहीद हो चुके हैं फ़िलिस्तीन के अंदर, अल्लाह ताला उनकी मग़फ़िरत करे इस रमज़ान मुबारक के महीने में। और हमारे पंजाब के अंदर और हमारी पूरी कम्युनिटी के अंदर जो है, क्योंकि ये त्यौहार जो है कि एक तरह से ये कहिए कि ये कौमी यकजहती का त्यौहार है, एकता अखंडता का त्यौहार है और इस त्यौहार को सभी लोग मनाते हैं। और मैं अपने सारे ही साथियों से और पूरे देशवासियों से भी यही कहना चाहता हूँ, एक बार फिर ईद उल फितर की मुबारकबाद भी देना चाहता हूँ। और इकबाल साहब ने कहा था कि मज़हब नहीं सिखाता आपस में बैर रखना, हिंदी हैं हम, वतन है हिंदोस्तां हमारा, सारे जहां से अच्छा हिंदोस्तां हमारा। बस इन्हीं अल्फाजों के साथ में मैं अपनी बात को ख़त्म करना चाहता हूँ। खुदा हाफिज़, जय हिंद।